ਰਵਨੀਤ ਬਿੱਟੂ ਦੀ ਗੱਲ ਕਰਦੇ ਹਾਂ। ਰਵਨੀਤ ਬਿੱਟੂ ਜੀ ਨੇ ਅੱਜ ਇੱਕ ਬੜਾ ਸਖਤ ਬਿਆਨ ਦਿੱਤਾ, ਕਹਿੰਦੇ ਜੇ ਪੰਜਾਬ 'ਚ ਚਿੱਟਾ ਵਿਕਵਾਉਣਾ ਹੈ ਤੇ ਜਾਂ ਗੈਂਗਸਟਰ ਲਿਆਉਣੇ ਆ ਤਾਂ ਕਰ ਲੈਂਦੇ ਆ ਸਮਝੌਤਾ ਅਕਾਲੀ ਦਲ ਨਾਲ। ਇਹ ਬਿਆਨ ਦਾ ਕੀ ਅਰਥ ਹੈ? ਇੰਨੇ ਹਮਲਾਵਰ ਅਕਾਲੀ ਦਲ ਤੇ ਕਿਵੇਂ ਹੋ ਗਏ ਰਵਨੀਤ ਬਿੱਟੂ ਸਾਹਿਬ, ਇਸ ਬਾਰੇ ਦੱਸੋ।
<laughs> ਰਵਨੀਤ ਸਿੰਘ ਬਿੱਟੂ ਦਾ ਮੈਂ ਤੁਹਾਨੂੰ ਇੱਕ ਇੰਸਟਾਂਸ ਸੁਣਾਵਾਂ।
ਜੀ।
ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਸੀ ਤੇ ਇਹ ਉੱਥੇ ਇਹ ਕਾਂਗਰਸ ਪਾਰਟੀ ਦੇ ਐਮਪੀ ਹੁੰਦੇ ਸੀਗੇ ਰਵਨੀਤ ਸਿੰਘ ਬਿੱਟੂ ਹੋਣੀ, ਤੇ ਹਰਜੀਤ ਸਿੰਘ ਗਰੇਵਾਲ ਜਿਹੜੇ ਬੀਜੇਪੀ ਦੇ ਬਹੁਤ ਸੀਨੀਅਰ ਲੀਡਰ ਨੇ,
ਹੂੰ ਹੂੰ ਜੀ। ਜੀ ਜੀ।
ਉਹ ਇੱਕ ਪੱਤਰਕਾਰ ਨੇ ਇਹਨਾਂ ਦੋਹਾਂ ਨੂੰ ਉੱਥੇ ਇਕੱਠੇ ਕਰ ਲਿਆ ਡਿਬੇਟਸ ਦੇ ਵਿੱਚ, ਡਿਬੇਟ ਕਰਨ ਵਾਸਤੇ, ਗੱਲਬਾਤ ਕਰਨ ਵਾਸਤੇ।
ਹੂੰ ਜੀ ਜੀ।
ਤੇ ਰਵਨੀਤ ਬਿੱਟੂ, ਮੈਂ ਤਾਂ ਉਹ ਸ਼ਬਦ ਵੀ ਰਿਪੀਟ ਨਹੀਂ ਕਰ ਸਕਦਾ ਜਿਹੜੇ ਰਵਨੀਤ ਸਿੰਘ ਬਿੱਟੂ ਉਹਨਾਂ ਨੇ ਬੀਜੇਪੀ ਬਾਰੇ ਕਹੇ ਸੀਗੇ
ਹੂੰ ਹੂੰ
ਕਿ ਮੈਂ ਇਦਾਂ ਦਿਆਂ ਨਾਲ ਬੈਠ ਕੇ ਡਿਬੇਟ ਕਰਾਂਗਾ, ਮੈਂ ਇਦਾਂ ਦਿਆਂ ਨਾਲ ਗੱਲ ਕਰਾਂਗਾ।
ਜੀ ਜੀ।
ਤੇ ਜੇ ਤੁਸੀਂ ਉਹ ਬਿੱਟੂ ਦੇ ਸ਼ਬਦ ਸੁਣ ਲਓ, ਮੈਂ ਕਹਿੰਦਾ ਤੁਸੀਂ ਕਹੋਗੇ ਯਾਰ ਬੰਦੇ ਨੇ ਸਭ ਕੁਝ ਹੀ ਆਪਣਾ ਜ਼ਮੀਰ ਮਾਰ ਕੇ ਹੀ ਆਪਣੀ ਉਹਦੇ ਵਾਸਤੇ ਬੀਜੇਪੀ ਚਲਾ ਗਿਆ।
ਹੂੰ
ਸੋ ਰਵਨੀਤ ਬਿੱਟੂ ਨੂੰ ਥੋੜ੍ਹੇ ਜਿਹੇ ਕਾਹਲੇ ਵਗਦੇ ਆ, ਬਿਆਨ ਦੇ ਦਿੰਦੇ ਆ।
ਜੀ ਜੀ।
ਵੈਸੇ ਵੀ ਅੱਜ ਦੇਖੋ, ਅੱਜ ਕੱਲ੍ਹ ਦੇ ਜਿਹੜੇ ਪੋਲੀਟੀਸ਼ਨ ਹੈ, ਜ਼ਿਆਦਾਤਰ ਪੋਲੀਟੀ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਜ਼ਿਆਦਾਤਰ ਪੋਲੀਟੀਸ਼ੀਅਨਸ ਨੂੰ ਇਹ ਨਹੀਂ ਹੁੰਦਾ ਵੀ ਨਵ ਨਵਜੋਤ ਸਿੱਧੂ ਨੇ ਡਾਕਟਰ ਮਨਮੋਹਨ ਸਿੰਘ ਬਾਰੇ ਕੀ ਕਿਹਾ ਸੀ,
ਹੂੰ ਬਿਲਕੁਲ।
ਹੈ ਨਾ, ਉਹ ਬਾਅਦ ਚ ਕੀ ਕਹਿਣਾ, ਕੀ ਕਿਵੇਂ ਫਿਰ ਮਾਫੀਆਂ ਮੰਗਦਾ ਸੀ।
ਹੂੰ ਜੀ।
ਸੋ ਇਸੇ ਤਰ੍ਹਾਂ ਰਵਨੀਤ ਰਵਨੀਤ ਹੋਣਾ ਦੇ ਬਿਆਨ ਨੂੰ ਦੇਖਣਾ ਚਾਹੀਦਾ।
ਹੂੰ
ਹੁਣ ਉਹਨਾਂ ਨੇ ਕਹਿ ਦਿੱਤਾ ਕਿ ਵੀ ਜੇ ਚਿੱਟਾ ਵਿਕਵਾਉਣਾ ਹੈ, ਜੇ ਉਹ ਕਰਨਾ ਹੈ, ਹੁਣ ਉਹ ਬਿਆਨ ਲੱਗਿਆਂ ਨੇ ਇਹ ਨਹੀਂ ਦੇਖਿਆ ਨਾ ਇਹ ਸੋਚਿਆ ਕਿ ਤੁਸੀਂ ਵੀ ਤਾਂ ਭਾਈ ਭਾਈਵਾਲ ਸੀਗੇ ਉਦੋਂ,
ਜੀ ਜੀ। ਬਿਲਕੁਲ ਬਿਲਕੁਲ। ਹੂੰ
ਤੁਸੀਂ ਤੁਹਾਡੀ ਪਾਰਟੀ ਨੇ ਉਦੋਂ ਕਿਉਂ ਨਹੀਂ ਗੱਠਜੋੜ ਤੋੜਿਆ ਜਦੋਂ ਤੁਹਾਨੂੰ ਪਤਾ ਸੀ ਕਿ ਅਕਾਲੀ ਦਲ ਚਿੱਟਾ ਵਿਕਵਾਉਂਦਾ ਹੈ, ਜਦੋਂ ਬੀਜੇਪੀ ਨੂੰ ਪਤਾ ਸੀ ਕਿ ਅਕਾਲੀ ਦਲ ਕਰਕੇ ਗੈਂਗਸਟਰ ਹੈ, ਫਿਰ ਤੁਸੀਂ ਇਹਦਾ ਮਤਲਬ ਸੱਤਾ 'ਚ ਉਹਨਾਂ ਦੇ ਨਾਲ ਬੈਠੇ ਰਹੇ।
ਹੂੰ ਜੀ ਜੀ। ਹੂੰ ਹੂੰ
ਫਿਰ ਵੀ ਅਕਾਲੀ ਦਲ ਨੇ ਤੋੜਿਆ ਨਾ ਨਾਤਾ, ਤਾਂ ਤੁਸੀਂ ਤਾਂ ਫਿਰ ਨਹੀਂ ਤੋੜਿਆ।
ਬਿਲਕੁਲ ਬਿਲਕੁਲ। ਹੂੰ
ਤੁਹਾਨੂੰ ਤਾਂ ਸੱਤਾ 'ਚ, ਸੱਤਾ ਵਾਸਤੇ ਤੁਸੀਂ ਕੁਝ ਵੀ ਕਰ ਸਕਦੇ ਹੋ, ਇਹਦਾ ਮਤਲਬ
ਹੂੰ
ਠੀਕ ਹੈ ਨਾ।
ਜੀ।
ਸੋ ਕੋਈ ਜਿਹੜੀ ਕੇਂਦਰੀ ਮੰਤਰੀ ਆ ਉਹ ਬਿਆਨ ਲੱਗ ਦੇਣ ਲੱਗੇ ਥੋੜਾ ਸੋਚਣਾ ਚਾਹੀਦਾ ਕਿ ਤੁਸੀਂ ਕੀ ਬੋਲ ਰਹੇ ਹੋ,
ਹੂੰ ਬਿਲਕੁਲ। ਜੀ। ਹੂੰ
ਕੀ ਕਹਿ ਰਹੇ ਹੋ ਤੁਸੀਂ, ਕਿ ਅਕਾਲੀ ਦਲ ਚਿੱਟਾ ਵਿਕਵਾਉਂਦਾ ਤੇ ਅਕਾਲੀ ਦਲ ਹੀ ਦੇ ਕਰਕੇ ਗੈਂਗਸਟਰ ਹੈ, ਤੇ ਤੁਸੀਂ ਤਾਂ ਭਾਈਵਾਲ ਆ, ਤੁਹਾਡੀ ਪਾਰਟੀ ਰਹੀ ਹੈ, ਸਰਕਾਰ 'ਚ ਤੁਹਾਡੀ ਭਾਈਵਾਲ ਰਹੀ ਹੈ, ਇਹਦਾ ਮਤਲਬ ਤੁਹਾਡੀ ਵੀ ਹਿੱਸੇਦਾਰੀ ਹੈ।
ਹੂੰ ਗੈਂਗਸਟਰ। ਹੂੰ ਬਿਲਕੁਲ। ਹੂੰ
ਮੈਂ ਕਹਿੰਦਾ ਸੱਤਰ ਤੀਹ ਦੀ ਉਹ ਕੱਢ ਲਓ ਵੀ ਤੀਹ ਤੀਹ ਪਰਸੈਂਟ ਬੀਜੇਪੀ ਸੀਗੀ ਤੇ ਸੱਤਰ ਪਰਸੈਂਟ ਮੰਨ ਲਓ ਅਕਾਲੀ ਦਲ ਸੀਗਾ, ਤੇ ਤੀਹ ਪਰਸੈਂਟ ਦੀ ਜ਼ਿੰਮੇਵਾਰੀ ਚੱਕੋ ਨਾ ਫਿਰ,
ਜੀ ਜੀ। ਜੀ। ਬਿਲਕੁਲ।
ਤੁਸੀਂ ਕਿਉਂ ਨਹੀਂ ਚੱਕਦੇ?
ਹੂੰ।
ਔਰ ਜ਼ਿਆਦਾਤਰ ਚਿੱਟਾ ਤਾਂ ਬੀਜੇਪੀ ਜਿੱਥੇ ਪ੍ਰਭਾਵੀ ਹੈ, ਮਾਝੇ ਵਾਲੀ ਜਿਹੜੀ ਬਾਰਡਰ ਬੈਲਟ ਹੈ ਉੱਥੇ ਆ ਰਿਹਾ,
ਮਾਝੇ ਜੀ। ਹੂੰ।
ਠੀਕ ਹੈ ਨਾ?
ਜੀ ਬਿਲਕੁਲ।
ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ ਬੀਜੇਪੀ ਦਾ ਗੜ੍ਹ ਹੈ।
ਹੂੰ ਜੀ। ਹੂੰ। ਬਿਲਕੁਲ।
ਸੋ ਰਵਨੀਤ ਸਿੰਘ ਬਿੱਟੂ ਹੁਣਾਂ ਨੂੰ ਮਤਲਬ ਮੈਂ ਉਹਨਾਂ ਦੀ ਜਿਹੜੀਆਂ ਇਸ ਤਰ੍ਹਾਂ ਦੀਆਂ ਸਟੇਟਮੈਂਟਸ, ਗਰਮਾ ਗਰਮੀ ਵਾਲੀਆਂ ਸਟੇਟਮੈਂਟਸ ਹੈ ਨਾ, ਉਹਨੂੰ ਬਹੁਤਾ ਮਤਲਬ ਸੀਰੀਅਸ ਨਹੀਂ ਲੈਂਦਾ ਕਿ ਉਹਨਾਂ ਨੇ ਇੱਕ ਇੱਕ ਪੋਲੀਟੀਕਲ ਬਿਆਨ ਦੇ ਦਿੱਤਾ, ਕੱਲ੍ਹ ਨੂੰ ਹੱਸ ਕੇ ਸਾਰ ਦੇਣਾ, ਉਹਦੇ 'ਚ ਕੀ ਹੈ?
ਹੂੰ। ਹੂੰ।
ਜੇ ਉਹਨਾਂ ਨੂੰ ਜਿਹੜੇ ਜਿਸ ਬਿਆਨ ਦੀ ਮੈਂ ਦਿੱਲੀ ਅੰਦੋਲਨ ਵਾਲੀ ਗੱਲ ਕਰ ਰਿਹਾ ਸੀਗਾ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਬਾਅਦ 'ਚ, ਜਦੋਂ ਉਹ ਰਲੇ, ਉਸੇ ਪੱਤਰਕਾਰ ਨੇ ਜਦੋਂ ਪੁੱਛਿਆ ਤੇ ਹੱਸ ਕੇ ਸਾਰ ਦਿੱਤਾ।
ਜੀ ਜੀ।
ਦੂਜਾ ਹਾਂ ਇਹ ਇਹ ਜ਼ਰੂਰ ਹੈ, ਜੇ ਇਹਦਾ ਪੋਲੀਟੀਕਲ ਅਰਥ ਦੇਖਿਆ ਜਾਏ ਤਾਂ ਇਹ ਜ਼ਰੂਰ ਹੈ ਕਿ ਸ਼ਾਇਦ ਹੁਣ ਬੀਜੇਪੀ ਦੀ ਸੈਂਟਰ ਲੀਡਰਸ਼ਿਪ ਤੋਂ ਸਟੇਟ ਲੀਡਰਸ਼ਿਪ ਨੂੰ ਇਸ਼ਾਰਾ ਹੋ ਗਿਆ ਕਿ ਅਸੀਂ ਇਕੱਲੇ ਹੀ ਜਾਵਾਂਗੇ, ਅਕਾਲੀ ਦਲ ਦੇ ਨਾਲ ਸਮਝੌਤਾ ਨਹੀਂ ਕਰਦਾ, ਨਹੀਂ ਕਰਦੇ,
ਹੂੰ। ਇਕੱਲੇ ਜਾਣਾ। ਹੂੰ। ਜੀ।
ਹੈ ਨਾ?
ਹੂੰ।
ਤੇ ਤੁਸੀਂ ਫਿਰ ਇੱਕ ਮਾਹੌਲ ਬਣਾਉਣ ਵਾਸਤੇ ਤੁਸੀਂ ਜਿਹੜਾ ਅੱਗੇ ਵਧੋ, ਤਾਂ ਹੀ ਤੁਸੀਂ ਇੰਡੀਪੈਂਡੈਂਟ ਮਾਘੀ ਮੇਲੇ 'ਤੇ ਰੈਲੀ ਕਰਦੇ ਹੋ ਤੇ ਜਿਹੜੀਆਂ ਤੁਹਾਡੀਆਂ ਗਤੀਵਿਧੀਆਂ ਤੋਂ ਉਹ ਦਿਖਣਾ ਸ਼ੁਰੂ ਹੋ ਜਾਂਦਾ।
ਹੂੰ। ਜੀ ਜੀ ਜੀ। ਹੂੰ।
ਸੋ ਇਹ ਗੱਲ ਤਾਂ ਹੋ ਸਕਦੀ ਹੈ, ਪਰ ਰਵਨੀਤ ਬਿੱਟੂ ਦਾ ਇਸ ਤਰ੍ਹਾਂ ਦੀ ਭਾਸ਼ਾ ਵਰਤਣਾ, ਇਸ ਤਰ੍ਹਾਂ ਦੀ ਗੱਲਬਾਤ ਕਰਨਾ, ਉਹ ਫਿਰ ਮਤਲਬ ਬਹੁਤੀ ਪਚਦੀ ਨਹੀਂ ਹੈ ਗੱਲ ਨਾ, ਹੈ ਨਾ?
ਬਿਲਕੁਲ। ਹੂੰ। ਹੂੰ।
ਅੱਛਾ, ਜੇ ਮੰਨ ਲਓ ਚੋਣਾਂ ਤੋਂ, ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਇਸ ਤਰ੍ਹਾਂ ਦੇ ਹਾਲਾਤ ਬਣ ਜਾਣ ਕਿ ਜਿਹੜੀ ਇੱਕ ਗੱਠਜੋੜ ਸਰਕਾਰ ਬਣਾਉਣੀ ਪਵੇ, ਤੇ ਫਿਰ ਵੀ ਬੀਜੇਪੀ ਨਹੀਂ ਜਾਏਗੀ, ਫਿਰ ਫਿਰ ਕੀ ਜਵਾਬ ਹੋਏਗਾ ਰਵਨੀਤ ਸਿੰਘ ਬਿੱਟੂ ਦਾ,
ਹੂੰ। ਬਿਲਕੁਲ। ਹੂੰ।
ਹੈ ਨਾ?
ਹੱਸ ਕੇ ਸਾਰਨਾ ਪੈਣਾ ਫਿਰ।
ਫਿਰ ਹੱਸ ਕੇ ਸਾਰਨਾ ਪੈਣਾ।
ਹੂੰ। ਭਾਰਤੀ ਜਨਤਾ ਪਾਰਟੀ ਲਈ ਅੱਜ ਕਾਫੀ ਅਹਿਮ ਤੇ ਵੱਡਾ ਦਿਨ ਸੀ, ਕਿਉਂਕਿ ਚਾਰ ਚਰਚਿਤ ਚਿਹਰੇ ਪਾਰਟੀ ਵਿੱਚ ਸ਼ਾਮਲ ਹੋਏ ਨੇ। ਕਿਵੇਂ ਦੇਖਦੇ ਹੋ ਇਸ ਨੂੰ ਤੇ ਇਸ ਡਿਵੈਲਪਮੈਂਟ ਨੂੰ ਕਿਵੇਂ ਦੇਖਦੇ ਹੋ?
ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹਨੇ ਜਿਸ ਤਰ੍ਹਾਂ ਮਾਘੀ ਮੇਲੇ ਤੋਂ ਆਪਣਾ ਕਿੱਕ ਸਟਾਰਟ ਕੀਤਾ ਹੈ, ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਹੀ ਉਹਨਾਂ ਨੇ ਆਪਣਾ ਇੱਕ ਮਤਲਬ ਚੋਣ ਬਿਗਲ ਵਜਾ ਦਿੱਤਾ ਹੈ।
ਜੀ। ਹੂੰ। ਹੂੰ ਬਿਲਕੁਲ।
ਤੋ ਉਹ ਤੋਂ ਬਾਅਦ ਹੁਣ ਨੈਕਸਟ ਮਤਲਬ ਇੱਕ ਦਿਨ ਛੱਡ ਕੇ ਹੀ ਦੂਜੇ ਦਿਨ ਹੀ ਉਹਨਾਂ ਨੇ ਇੱਕ ਨਵਾਂ ਪਟਾਕਾ ਪਾਇਆ ਤੇ ਚਾਰ ਵੱਡੇ ਚਿਹਰੇ ਇਹਦੇ 'ਚ ਸ਼ਾਮਲ ਹੋ ਗਏ ਨੇ।
ਜੀ। ਹੂੰ। ਹੂੰ।
ਜਗਮੀਤ ਸਿੰਘ ਬਰਾੜ ਜਿਹੜੇ ਕਾਂਗਰਸ ਦੇ ਬਹੁਤ ਸੀਨੀਅਰ ਲੈਵਲ ਦੇ ਲੀਡਰ ਰਹੇ ਹੈ ਔਰ ਅਕਾਲੀ ਦਲ ਦੇ ਵਿੱਚ ਵੀ ਉਹ ਪਿਛਲੇ ਸਮੇਂ ਦੇ ਵਿੱਚ ਸ਼ਾਮਲ ਰਹੇ, ਭਾਵੇਂ ਕਿ ਉਹ ਚੋਣ ਸਿਆਸਤ ਦੇ ਹਿਸਾਬ ਨਾਲ ਆਪ ਚੋਣ ਜਿੱਤਣ 'ਚ ਬਹੁਤਾ ਕਾਮਯਾਬ ਨਹੀਂ ਹੋਏ ਤੇ ਨਾ ਹੀ ਉਹਨਾਂ ਦਾ ਭਰਾ ਰਿਪਜੀਤ ਸਿੰਘ ਬਰਾੜ ਜਿਹੜਾ ਐਮ ਐਲ ਏ ਰਿਹਾ ਉਹ ਵੀ ਚੋਣ ਨਹੀਂ ਜਿੱਤ ਸਕਿਆ, ਪਰ ਉਹਨਾਂ ਦਾ ਇੱਕ ਵੱਡਾ ਚਿਹਰਾ ਹੈ, ਇੱਕ ਵੱਡਾ ਫੇਸ ਹੈ ਜਿਹੜਾ ਪੰਜਾਬ 'ਚ ਜਿਨ੍ਹਾਂ ਨੂੰ ਲੋਕ ਰੈਕਗਨਾਈਜ਼ ਕਰਦੇ ਆ, ਉਹ ਉਸ ਐਂਗਲ ਤੋਂ ਇਹ ਇੱਕ ਵੱਡੀ ਉਪਲਬਧੀ ਬੀਜੇਪੀ ਦੀ ਕਹੀ ਜਾ ਸਕਦੀ ਹੈ।
ਜੀ। ਹੂੰ।
ਇਹਦੇ ਨਾਲ ਨਾਲ ਜਿਹੜੀ ਪੁਨਰ ਸੁਰਜੀਤ ਅਕਾਲੀ ਦਲ ਹੈ ਉਹਦਾ ਇੱਕ ਅਹਿਮ ਚਿਹਰਾ ਚਰਨਜੀਤ ਸਿੰਘ ਬਰਾੜ। ਚਰਨਜੀਤ ਸਿੰਘ ਬਰਾੜ ਦਾ ਅਕਾਲੀ ਦਲ ਬਾਦਲ ਪਰਿਵਾਰ ਦੇ ਨਾਲ ਬਹੁਤ ਨੇੜਤਾ ਰਹੀ ਹੈ ਔਰ ਜਿਹੜੇ ਸਿਧਾਂਤਕ ਤੌਰ ਤੇ ਅਕਾਲੀ ਦਲ ਦੇ ਵਿੱਚ ਜਿਸ ਤਰ੍ਹਾਂ ਦੀ ਚਰਚਾ ਛਿੜੀ, ਉਸ ਤੋਂ ਬਾਅਦ ਉਹਨਾਂ ਨੇ ਅਲਵਿਦਾ ਕਹਿ ਦਿੱਤਾ ਸੀਗਾ ਤੇ ਉਹ ਹੁਣ ਭਾਰਤੀ ਜਨਤਾ ਪਾਰਟੀ 'ਚ ਉਹ ਵੀ ਸ਼ਾਮਲ ਹੋਏ ਆ। ਤੇ ਇਸ ਦੇ ਨਾਲ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦਾ ਓ ਐਸ ਡੀ ਓਂਕਾਰ ਸਿੰਘ ਸਿੱਧੂ ਸੀਗਾ, ਉਹ ਉਹ ਵੀ ਪਾਰਟੀ 'ਚ ਆਇਆ ਹੈ। ਸੋ ਉਸ ਐਂਗਲ ਤੋਂ ਦੇਖਿਆ ਜਾਵੇ ਤਾਂ ਇੱਕ ਇਹ ਹੁੰਦਾ ਨਾ ਕਿ ਜਿਹੜਾ ਲੀਡਰ ਹੈ ਉਹਦਾ ਕਿੰਨਾ ਕੁ ਗਰਾਊਂਡ ਤੇ ਇੰਪੈਕਟ ਹੁੰਦਾ, ਉਹ ਬਾਅਦ ਦੀ ਗੱਲ ਹੁੰਦੀ ਹੈ। ਇੱਕ ਇੰਪੈਕਟ ਹੁੰਦਾ ਹੈ ਕਿ ਜਿਹੜਾ ਗਰਾਊਂਡ ਦੇ ਮਤਲਬ ਗਰਾਊਂਡ ਤੋਂ ਦੀ ਬਜਾਏ ਮੀਡੀਆ ਦੇ ਰਾਹੀਂ ਇੰਪੈਕਟ ਦਿਖਾਉਂਦਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਗੱਲ ਇਹ ਰੈਕਗਨਾਈਜ਼ ਕੀਤੀ ਜਾਏਗੀ ਕਿ ਦੇਖੋ ਜੀ ਜਗਮੀਤ ਬਰਾੜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਿਆ, ਦੇਖੋ ਜੀ ਚਰਨਜੀਤ ਬਰਾੜ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਿਆ, ਹੈ ਨਾ। ਤੋ ਇੱਕ ਜਦੋਂ ਤੁਸੀਂ ਚੋਣ ਦੀ ਤਿਆਰੀ ਕਰ ਰਹੇ ਹੁੰਦੇ ਹੋ ਜਾਂ ਚੋਣ ਵੱਲ ਜਾ ਰਹੇ ਹੁੰਦੇ ਹੋ ਤੇ ਜੇ ਦੂਜੀਆਂ ਪਾਰਟੀਆਂ ਤੋਂ ਲੀਡਰ ਛੋਟੇ ਜਾਂ ਵੱਡੇ ਜਿਸ ਤਰ੍ਹਾਂ ਦੇ ਵੀ ਲੀਡਰ ਪਾਰਟੀ ਸ਼ਾਮਲ ਹੋਣ, ਜੇ ਉਹ ਸ਼ਾਮਲ ਹੁੰਦੇ ਆ ਤੇ ਇੱਕ ਪ੍ਰਭਾਵ ਇਹ ਵੀ ਜਾਂਦਾ ਕਿ ਦੇਖੋ ਜੀ ਬੀਜੇਪੀ 'ਚ ਲੋਕ ਇਸ ਤਰ੍ਹਾਂ ਸ਼ਾਮਲ ਹੋ ਰਹੇ ਆ।
ਬਿਲਕੁਲ।
ਜੇ ਅਕਾਲੀ ਦਲ 'ਚ ਸ਼ਾਮਲ ਹੋਣਗੇ ਤਾਂ ਅਕਾਲੀ ਦਲ ਇੱਕ ਹਵਾ ਬਣਾ, ਇੱਕ ਕਈ ਸਾਰੇ ਫੈਕਟਰ ਹੁੰਦੇ ਨਾ ਚੋਣਾਂ ਦੇ ਵਿੱਚ ਹਵਾ ਬਣਾਉਣ ਵਾਲੇ, ਸੋ ਇੱਕ ਫੈਕਟਰ ਇਹ ਵੀ ਹੁੰਦਾ ਕਿ ਕਿਹੜਾ ਬੰਦਾ ਕਿੱਧਰ ਨੂੰ ਜਾ ਰਿਹਾ, ਉਹ ਗੱਲ ਇੰਪੋਰਟੈਂਟ ਹੁੰਦੀ ਹੈ। ਹੁਣ ਜੇ ਕਾਂਗਰਸ ਦਾ ਇੱਕ ਪੁਰਾਣਾ ਬੰਦਾ ਉਹ ਆ ਰਿਹਾ ਤੇ ਕੈਪਟਨ ਅਮਰਿੰਦਰ ਸਿੰਘ ਦਾ ਸਤਾਇਆ ਹੋਇਆ ਬੰਦਾ ਸੀ ਉਹ, ਠੀਕ ਹੈ ਨਾ, ਹੁਣ ਕੈਪਟਨ ਅਮਰਿੰਦਰ ਸਿੰਘ ਵੀ ਬੀਜੇਪੀ 'ਚ ਆ, ਉਹ ਵੀ ਬੀਜੇਪੀ 'ਚ ਆ ਗਿਆ।
ਬਿਲਕੁਲ।
ਹਾਂਜੀ। ਤੇ ਜੇ ਉਹ ਕਾਂਗਰਸ ਵੱਲ ਵਾਪਸ ਨਹੀਂ ਜਾ ਰਿਹਾ ਤਾਂ ਇਹਦਾ ਮਤਲਬ ਹੈ ਕਿ ਕਾਂਗਰਸ ਦੀ ਲੀਡਰਸ਼ਿਪ ਨੂੰ ਇਹ ਗੱਲ ਵਿਚਾਰ ਕਰਨੀ ਚਾਹੀਦੀ ਹੈ ਹੈ ਨਾ।
ਜੀ,
ਤੇ ਇਸੇ ਤਰ੍ਹਾਂ ਜਿਹੜਾ ਜਿਹੜਾ ਚਰਨਜੀਤ ਸਿੰਘ ਬਰਾੜ ਹੈ ਉਹਨਾਂ ਨੂੰ ਜੇ ਪੁਨਰ ਸੁਰਜੀਤ ਨਹੀਂ ਮਨਾ ਸਕਿਆ ਤਾਂ ਇਹ ਮਤਲਬ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ 'ਚ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਜਿਸ ਤਰ੍ਹਾਂ ਦੇ ਮਤਲਬ ਹੈਡਲਾਈਨ ਜਾਂ ਥੰਬਨੇਲ ਜਾਂਦੇ ਆ ਨਾ, ਉਹ ਕਹਿੰਦੇ ਪੈ ਗਿਆ ਖਲਾਰਾ ਜੀ, ਹੋ ਗਿਆ ਖਲਾਰਾ ਜੀ, ਗੱਲ ਭਾਵੇਂ ਕੁਛ ਨਾ ਹੋਵੇ ਪਰ ਇੱਕ ਇੱਕ ਇੰਪ੍ਰੈਸ਼ਨ ਜਾਂਦਾ ਤੁਹਾਡਾ, ਉਹ ਆਮ ਲੋਕਾਂ ਦੇ ਮਨਾਂ ਦੇ ਵਿੱਚ ਗੱਲ ਇਹ ਚੱਲ ਜਾਂਦੀ ਕਿ ਰੀਲਸ ਜਿਹੜੀਆਂ ਆ ਰਹੀਆਂ, ਕਿ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਰੀਲਸ ਆ ਰਹੀਆਂ ਜਾਂ ਮੀਡੀਆ 'ਚ ਜਿਹੜੀਆਂ ਖਬਰਾਂ ਆ ਰਹੀਆਂ ਕਿ ਜੀ ਚਾਰ ਵੱਡੇ ਲੀਡਰ ਭਾਜ ਭਾਰਤ ਜਨਤਾ ਪਾਰਟੀ ਸ਼ਾਮਲ ਹੋ ਗਏ।
ਬਿਲਕੁਲ।
ਮੈਂ ਕਹਿੰਦਾ ਭਾਵੇਂ ਗਰਾਊਂਡ ਤੇ ਜ਼ੀਰੋ ਅਸਰ ਹੋਵੇ, ਪਰ ਉਹਦਾ ਪੈਨ punjab ਇੱਕ ਲੋਕਾਂ ਦੀ ਮੈਂਟੈਲਿਟੀ ਦੇ ਉੱਤੇ, ਮਾਨਸਿਕਤਾ ਦੇ ਉੱਤੇ ਅਸਰ ਜਿਹੜਾ ਹੈ ਉਹ ਦਿਖਾਈ ਦਿੰਦਾ।
ਬਿਲਕੁਲ ਜੀ ਜੀ ਹੂੰ
ਇੱਕ ਮਨ ਜਿਹੜਾ ਲੋਕਾਂ ਦਾ ਬਣਦਾ ਹੈ ਵੋਟ ਪਾਉਣਾ ਵੀ ਅਸੀਂ ਕਿਹਨੂੰ ਵੋਟ ਪਾਣੀ ਹੈ, ਹੈ ਨਾ।
ਹੂੰ ਜੀ ਜੀ ਜੀ।
ਤੇ ਉਹ ਉਹ ਗੱਲ, ਇਸ ਤਰ੍ਹਾਂ ਦੀਆਂ ਗੱਲਾਂ ਉਸ ਚੀਜ਼ ਨੂੰ ਮਤਲਬ ਤੈਅ ਕਰਨ ਵਾਸਤੇ ਇੱਕ ਇੰਪੋਰਟੈਂਟ ਫੈਕਟਰ ਜਿਹੜਾ ਉਹ ਹੁੰਦਾ ਹੈ।
ਹੂੰ ਜੀ ਜੀ
ਸੋ ਮੈਨੂੰ ਲੱਗਦਾ ਕਿ ਇਸ ਐਂਗਲ ਤੋਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਉਹਦੇ ਵਾਸਤੇ ਕਾਫੀ ਵੱਡਾ ਦਿਨ ਸੀ ਅੱਜ ਦਾ, ਵੱਡਾ ਉਲਟ ਫੇਰ ਹੈ।
ਹੂੰ
ਤੇ ਇੱਕ ਦਿਨ ਤੁਸੀਂ ਉਹ ਕਰ ਰਹੇ ਹੋ, ਮਾਘੀ ਦੀ ਰੈਲੀ ਜਿਹੜੀ ਕੀਤੀ ਆ, ਉਹ ਹਿਸਟਰੀ 'ਚ ਪਹਿਲੀ ਵਾਰ ਹੋਇਆ punjab ਦੀ ਹਿਸਟਰੀ 'ਚ ਕਿ ਬੀਜੇਪੀ ਨੇ ਇੰਡੀਪੈਂਡੈਂਟ ਰੈਲੀ ਜਿਹੜੀ ਹੈ ਉਹ ਕੀਤੀ, ਜਿਨ੍ਹਾਂ ਨੂੰ ਸਿੱਖ ਕਹਿੰਦੇ ਵੀ ਇਹ ਸਿੱਖਾਂ ਦੇ ਨਾਲ, ਸਿੱਖਾਂ ਦੀ ਜਿਹੜੀ ਨੁਮਾਇੰਦਾ ਜਥੇਬੰਦੀ ਕਹਾਂਦੀ ਸੀ ਅਕਾਲੀ ਦਲ, ਉਹਦੀ ਪਿਛਲੱਗ ਹੋ ਕੇ ਸਿਆਸਤ ਕਰਨ ਵਾਲੀ ਪਾਰਟੀ ਸਿੱਖਾਂ ਦੀ ਇੱਕ ਜਿਹੜੀ ਧਾਰਮਿਕ ਉਹਦੇ ਤੇ ਵੱਡਾ ਆਪਣਾ ਇਕੱਠ ਕਰੇ, ਤੇ ਇਹ ਆਪਣੇ ਆਪ ਦੇ ਵਿੱਚ ਇੱਕ ਇੰਪੋਰਟੈਂਟ ਗੱਲ ਹੈ।
ਜੀ ਜੀ ਹੂੰ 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 ਜੀ ਜੀ ਹੂੰ ਹੂੰ ਬਿਲਕੁਲ ਬਿਲਕੁਲ।
ਤੇ ਇਹ ਕਈ ਤਰ੍ਹਾਂ ਦੇ ਸੰਕੇਤ ਵੀ ਦਿੰਦੇ ਹੈ ਵੀ ਇਹ ਅਕਾਲੀ ਦਲ ਦੇ ਨਾਲ ਜਾਣਗੇ ਜਾਂ ਨਹੀਂ ਜਾਣਗੇ, ਹੈ ਨਾ, ਉਹ ਉਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਵੀ ਹੈ।
ਹੂੰ ਹੂੰ ਜੀ ਜੀ
ਤੇ ਇੱਕ ਦਿਨ ਤੁਸੀਂ ਰੈਲੀ ਕਰ ਰਹੇ ਹੋ, ਦੂਏ ਦਿਨ ਤੁਸੀਂ ਬੰਦੇ ਰਲਾ ਰਹੇ ਹੋ, ਔਰ ਉਹ ਸ਼ਾਮ ਨੂੰ ਤੁਸੀਂ ਜਿਹੜੀ ਲੀਡਰਸ਼ਿਪ ਹੈ ਤੁਹਾਡੀ ਮੁੱਖ ਮੰਤਰੀ ਦੇ ਘਰ ਵੱਲ ਨੂੰ ਮਾਰਚ ਕਰਦੀ ਹੈ ਤੇ ਉੱਥੇ ਗ੍ਰਿਫਤਾਰੀਆਂ ਤੁਸੀਂ ਦਿੰਦੇ ਹੋ।
ਹੂੰ
ਸੋ ਇਹ ਇੱਕ ਪਾਰਟੀ ਦੀ ਇੱਕ ਸਰਗਰਮੀ, ਇੱਕ ਐਕਸ਼ਨ ਦੇ ਤੌਰ ਤੇ ਵੀ ਇਹ ਦੇਖਿਆ ਜਾ ਸਕਦਾ ਹੈ।
ਜੀ ਜੀ ਹੂੰ।